ਹਾਂਜੀ ਮਿੱਤਰੋ, ਕੀ ਹਾਲ ਚਾਲ ਸਾਰਿਆਂ ਦਾ? ਠੀਕ ਠਾਕ ਹੋਵੋਗੇ। ਅੱਜ ਦਾ ਵਲੋਗ ਯਾਰ ਮੇਰੇ ਵਰਕ ਰਿਲੇਟਿਡ ਆ। ਜਿੱਦਾਂ ਮੈਨੂੰ ਘਰ ਦੇ ਵੀ ਪੁੱਛਦੇ ਰਹਿੰਦੇ ਆ ਅਤੇ ਮੇਰੇ ਯਾਰ ਦੋਸਤ ਹੋ ਗਏ ਯਾਰ, ਰਿਲੇਟਿਵ ਹੈ ਨਾ, ਜਿਨ੍ਹਾਂ ਨੂੰ ਮੈਂ ਦੱਸਦਾ ਕਿ ਮੈਂ blinkit ਦੇ ਵਿੱਚ ਲੱਗਾ ਹਾਂ, ਅਤੇ ਉਹ ਪੁੱਛਦੇ ਆ ਕਿ blinkit ਵਰਕ ਕਿੱਦਾਂ ਕਰਦੀ ਹੈ ਨਾ, ਕਿ ਕਿਸੇ ਸ਼ੋਪ ਤੋਂ ਲਿਆ ਕੇ ਦਿੰਦੇ ਆ ਹੈ ਨਾ ਸਮਾਨ ਜਾਂ ਕਿੱਦਾਂ। ਸੋ ਅੱਜ ਉਹੀ ਤੁਹਾਨੂੰ ਮੈਂ ਥੋੜ੍ਹੀ ਜਿਹੀ ਡਿਟੇਲ ਦਊਂਗਾ ਅਤੇ ਕਿੱਦਾਂ ਵਰਕ ਕਰਦੀ ਆ। ਅਤੇ ਦੂਜੀ ਗੱਲ ਯਾਰ, ਵੀਡੀਓ ਦੇ ਲਾਸਟ ਦੇ ਵਿੱਚ ਤੁਹਾਨੂੰ ਮੈਂ ਕੁਛ ਦੋ ਗੱਲਾਂ ਜ਼ਰੂਰੀ ਨੇ ਜੋ ਡਿਸਕਸ ਕਰੂੰਗਾ, ਸੋ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਯਾਰ, ਠੀਕ ਹੈ ਜੀ। ਬਾਕੀ ਮੈਂ ਤੁਹਾਨੂੰ ਦਿਖਾਣਾ ਕਿੱਦਾਂ ਵਰਕ ਕਰਦੀ ਹੈ।
अभी मजा आएगा ना भिड़ो।
ਆਪਣਾ ਜਿਹੜਾ ਸਟੋਰ ਆ ਜੀ ਸਤੈਰੀ ਰੋਡ 'ਤੇ Hoshiarpur ਦੇ ਵਿੱਚ, ਇੱਦਾਂ ਦਾ ਕੋਈ ਸਟੋਰ ਆ ਆਪਣਾ। ਅਤੇ ਬਾਕੀ ਤੁਹਾਨੂੰ ਮੈਂ ਦਿਖਾਣਾ ਕਿੱਦਾਂ ਨਾ ਕੰਮ ਕਰਦੀ ਆ। ਇੱਥੇ ਆਪਣੇ ਸਾਰੇ ਰਾਈਡਰ ਭਰਾ ਬੈਠੇ ਹੁੰਦੇ ਆ ਅਤੇ ਇੱਥੇ ਇੱਕ ਨਾ ਆਪਣੇ ਕਿਊ ਆਰ ਕੋਡ ਲੱਗਾ ਹੁੰਦਾ, ਤਾਂ ਸਕੈਨ ਕਰਦੇ ਆ ਅਤੇ ਰਾਈਡਰ ਨੂੰ ਔਡਰ ਪੈ ਜਾਂਦਾ ਆ। ਅਤੇ ਬਾਕੀ ਅੰਦਰ ਉਹਨਾਂ ਨੂੰ ਪਹਿਲਾਂ ਪੈਂਦਾ ਆ ਅਤੇ ਉਹਨਾਂ ਨੂੰ ਔਡਰ ਪਿਕ ਹੋ ਜਾਂਦਾ ਆ ਅਤੇ ਅੱਗੇ ਸਕੈਨ ਕਰ ਲੈਂਦੇ ਆ ਅਤੇ ਆਪਣੀ ਲੋਕੇਸ਼ਨ 'ਤੇ ਦੇ ਆਉਂਦੇ ਆ। ਬਾਕੀ ਮੈਂ ਤੁਹਾਨੂੰ ਥੋੜ੍ਹਾ ਜਿਹਾ ਇੱਧਰੋਂ ਦਿਖਾ ਦਿੰਦਾ ਆਪਣਾ ਸਟੋਰ। ਬਾਕੀ ਕੁਛ ਆਪਣਾ ਇੱਦਾਂ ਦਾ ਸਟੋਰ ਹੁੰਦਾ ਆ, ਅੰਦਰੋਂ ਇੱਥੇ ਸਮਾਨ ਵਗੈਰਾ ਸਾਰਾ ਪਿਆ ਹੁੰਦਾ ਆ ਅਤੇ ਜਿੰਨੀਆਂ ਵੀ ਸਾਰੀਆਂ ਚੀਜ਼ਾਂ ਆ, ਟੋਟਲ ਦਸ ਹਜ਼ਾਰ ਪ੍ਰੋਡਕਟ ਹੁੰਦੇ ਆ। ਆਹ ਦੇਖੋ, ਅਤੇ ਆਹ ਭਾਜੀ ਹੁਣੀ ਆ ਇੱਥੋਂ ਪਿਕ ਕਰਦੇ ਆ ਸਮਾਨ ਸਾਰਾ ਅਤੇ ਬਾਹਰ ਰਾਈਡਰਾਂ ਨੂੰ ਦਿੰਦੇ ਆ ਅਤੇ ਇੱਥੋਂ ਰਾਈਡਰ ਅੱਗੇ ਡਿਲੀਵਰ ਕਰ ਦਿੰਦੇ ਆ। ਅਤੇ ਬਾਕੀ ਇੱਦਾਂ ਦਾ ਹੁੰਦਾ, ਤੁਸੀਂ ਪੁੱਛਦੇ ਰਹਿੰਦੇ ਆ ਕਿੱਦਾਂ ਵਰਕ ਕਰਦਾ, ਸੋ ਇੱਦਾਂ ਵਰਕ ਕਰਦਾ, ਕੋਈ ਸ਼ੋਪ ਵਗੈਰਾ ਤੋਂ ਨਹੀਂ ਹੁੰਦਾ ਸਮਾਨ ਸਾਡਾ, ਸੋ ਆਹ ਸਾਰਾ ਸਟੋਰ ਤੋਂ ਹੀ ਮਿਲ ਜਾਂਦਾ ਆ ਸਮਾਨ। ਕੁਛ ਇੱਦਾਂ ਦਾ ਸੀ ਯਾਰ ਆਪਣਾ ਸਟੋਰ ਹੈ ਨਾ। ਸਾਰੇ ਪੁੱਛਦੇ ਰਹਿੰਦੇ ਕਿੱਦਾਂ ਤੁਸੀਂ ਦੁਕਾਨ ਤੋਂ ਲਿਆ ਕੇ ਦਿੰਦੇ ਆ, ਇੱਦਾਂ ਨਹੀਂ ਹੈਗਾ, ਸਾਡਾ ਸਟੋਰ ਤੋਂ ਹੀ ਮਿਲ ਜਾਂਦਾ ਸਾਰਾ ਕੁਛ ਹੈ ਨਾ। ਅਤੇ ਬਾਕੀ ਸਟਾਰਟਿੰਗ ਦੇ ਵਿੱਚ ਯਾਰ ਮੈਂ ਤੁਹਾਨੂੰ ਦੱਸਿਆ ਸੀ ਦੋ ਗੱਲਾਂ ਬਾਰੇ ਹੈ ਨਾ, ਜ਼ਰੂਰੀ ਨੇ। ਉਹ ਇਹ ਨੇ ਕਿ ਇੱਕ ਤਾਂ ਇਹ ਯਾਰ ਤੁਸੀਂ ਲੋਕੇਸ਼ਨ ਜਦੋਂ ਪਾਉਂਦੇ ਆ ਬਿਲਕੁਲ ਸਹੀ ਪਾਇਆ ਕਰੋ, ਗਲਤ ਨਾ ਪਾਇਆ ਕਰੋ। ਉਹਦੇ ਨਾਲ ਨਾ ਰਾਈਡਰ ਨੂੰ ਸਿਰਫ ਲੋਕੇਸ਼ਨ ਉੱਥੇ ਦੇ ਪੈਸੇ ਮਿਲਣੇ ਹੁੰਦੇ, ਜੇ ਕਿਤੇ ਦੂਰ ਅੱਗੇ ਪਿੱਛੇ ਜਾਣਾ ਹੁੰਦਾ ਤਾਂ ਉਹਦੇ ਪੈਸੇ ਨਹੀਂ ਮਿਲਦੇ ਹੈ ਨਾ। ਸੋ ਇਹ ਜ਼ਰੂਰ ਦੇਖ ਕੇ ਪਾਇਆ ਕਰੋ, ਲੋਕੇਸ਼ਨ ਤੁਹਾਡੀ ਸਹੀ ਹੋਵੇ ਹੈ ਨਾ। ਅਤੇ ਦੂਜੀ ਗੱਲ ਯਾਰ ਇੱਕ ਇਹ ਆ ਕਿ ਨਾ ਥੋੜ੍ਹਾ ਮਾਹੌਲ ਚਾਲ ਹੁਣ ਸਹੀ ਨਹੀਂ ਰਹਿੰਦਾ ਹੈਗਾ ਆਪਣੇ ਯਾਰ, ਜਿਨ੍ਹਾਂ ਨੂੰ ਕਈ ਏਰੀਏ ਇੱਦਾਂ ਦੇ ਹੁੰਦੇ ਆ ਜਿੱਥੇ ਰਾਤ ਨੂੰ ਥੋੜ੍ਹਾ ਹੁੰਦਾ ਲੁੱਟ ਖੋਹ ਦਾ ਖਤਰਾ ਹੁੰਦਾ ਜਾਂ ਕਿੱਦਾਂ ਵੀ ਕਹਿ ਲਓ। ਸੋ ਉਹ ਏਰੀਏ ਵਾਲਿਆਂ ਨੂੰ ਪਤਾ ਹੀ ਹੁੰਦਾ ਸਾਰਿਆਂ ਨੂੰ ਆਪਣਾ ਹੈ ਨਾ ਕਿ ਜਿਹੜਾ ਏਰੀਆ ਸਹੀ ਨਹੀਂ ਹੈਗਾ ਜਾਂ ਰਾਤ ਨੂੰ ਕੋਈ ਦਿੱਕਤ ਪਰੇਸ਼ਾਨੀ ਹੁੰਦੀ, ਸਾਰਿਆਂ ਨੂੰ ਆਪਣੇ ਏਰੀਏ ਦਾ ਪਤਾ ਹੀ ਹੁੰਦਾ। ਸੋ ਉਹਦੇ ਵਿੱਚ ਯਾਰ ਕੋਸ਼ਿਸ਼ ਕਰਿਆ ਕਰੋ ਕਿ ਥੋੜ੍ਹਾ ਹੈ ਨਾ ਛੇਤੀ ਔਡਰ ਕਰ ਲਿਆ ਕਰੋ ਰਾਤ ਹੋਣ ਤੋਂ ਪਹਿਲਾਂ ਹੈ ਨਾ, ਤਾਂ ਕਿ ਯਾਰ ਰਾਈਡਰ ਨੇ ਤਾਂ ਆਉਣਾ ਹੀ ਹੁੰਦਾ ਹੈ ਨਾ, ਉਹਨੂੰ ਆਉਣਾ ਹੀ ਪੈਂਦਾ ਆ। ਸੋ ਇਸ ਕਰਕੇ ਯਾਰ ਥੋੜ੍ਹਾ ਜਿਹਾ ਦੇਖ ਲਿਆ ਕਰੋ ਕਿ ਅਸੀਂ ਛੇਤੀ ਮੰਗਾ ਲਿਆ ਕਰੀਏ। ਰਾਤ ਨੂੰ ਡਿਲੀਵਰ ਕਰਨ ਆਉਣ ਵੇਲੇ ਕੋਈ ਹੈਪਨ ਹੋ ਜਾਂਦਾ ਜਾਂ ਕੁਛ ਹੋ ਜਾਂਦਾ ਯਾਰ, ਕੰਪਨੀ ਕੁਛ ਨਹੀਂ ਕਰਦੀ ਹੈਗੀ ਨਾ। ਸੋ ਇਸ ਕਰਕੇ ਤੁਸੀਂ ਥੋੜ੍ਹਾ ਪਹਿਲਾਂ ਪਾ ਲਿਆ ਕਰੋ ਹੈ ਨਾ ਔਡਰ, ਤਾਂ ਕਿ ਯਾਰ ਰਾਈਡਰ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ ਰਾਤ ਨੂੰ ਹੈ ਨਾ। ਸੋ ਬਸ ਇਹੀ ਸੀਗਾ, ਤੁਹਾਡੇ ਅੱਗੇ ਰਿਕੁਐਸਟ ਹੀ ਹੈ, ਇਹ ਕਰ ਸਕਦੇ ਹਾਂ ਬਿਲਕੁਲ ਕਰਿਓ ਯਾਰ। ਅਤੇ ਬਾਕੀ ਵੀਡੀਓ ਨੂੰ ਯਾਰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਜਾਣਕਾਰੀ ਸਾਰਿਆਂ ਨੂੰ ਮਿਲ ਸਕੇ ਹੈ ਨਾ, ਤਾਂ ਕਿ ਵਧੀਆ ਅਸੀਂ ਪਹੁੰਚਾਉਂਦੇ ਰਹੀਏ ਸਮਾਨ ਸਾਰਿਆਂ ਦੇ ਘਰਾਂ 'ਚ ਹੈ ਨਾ, ਅਤੇ ਸੇਫਲੀ ਆਪਣੇ ਰਾਈਡਰ ਕੰਮ ਕਰਨ ਹੈ ਨਾ। ਬਾਕੀ ਯਾਰ ਕੋਈ ਵੀ ਕੰਮ ਛੋਟਾ ਵੱਡਾ ਨਹੀਂ ਹੁੰਦਾ, ਸੋ ਸਾਰੇ ਕੰਮਾਂ ਦੀ ਰਿਸਪੈਕਟ ਕਰਿਆ ਕਰੋ। ਅਤੇ ਬਾਕੀ ਯਾਰ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਬਹੁਤ ਧੰਨਵਾਦ। ਅਤੇ ਬਾਕੀ ਚਲੋ ਮਿਲਦੇ ਹਾਂ ਯਾਰ ਕਿਸੇ ਹੋਰ ਵਧੀਆ ਜਿਹੇ ਵਲੋਗ ਦੇ ਵਿੱਚ। Take care.